ਜਿੰਨੇ ਵੀ ਮੇਰੇ ਵੀਰ ਭਰਾ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ, ਸਾਰੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਮੇਰੇ ਸਾਰੇ ਵੀਰ ਭਰਾ ਠੀਕ ਠਾਕ ਹੋਣਗੇ ਤੇ ਸਾਰੇ ਮੇਰੇ ਵੀਰ ਭਰਾਵਾਂ ਦੇ ਜਾਨਵਰ ਤੰਦਰੁਸਤ ਹੋਣਗੇ, ਉਮੀਦ ਕਰਦਾ ਮੈਂ। ਤੇ ਲਓ ਜੀ ਮੇਰੇ ਵੀਰ ਭਰਾਵੋ, ਤੁਹਾਡੇ ਵਾਸਤੇ ਅੱਜ ਆਪਾਂ ਬਹੁਤ ਹੀ ਵਧੀਆ ਵਛੇਰੀ ਲੈ ਕੇ ਆਏ ਆ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ 3.5 ਮਹੀਨੇ ਉਮਰ ਦੱਸੀ ਆ ਮਾਲਕ ਵੀਰਾਂ ਨੇ ਵਛੇਰੀ ਦੀ ਤੇ ਨਾਗਰੇੜੀ ਘੋੜੇ ਦੀ ਪੋਤੀ ਹੈ ਜੀ, ਜਹਾਂਗੀਰ ਘੋੜੇ ਦੀ ਬੱਚੀ ਆ ਤੇ ਬਹੁਤ ਸੋਹਣੀ ਵਛੇਰੀ ਆ, ਕੰਨ ਕਨੌਤੀ ਦੀ ਸ਼ੌਕੀਨ ਹੈ ਤੇ ਚੰਗੀ ਹਾਈਟ ਕਰੂ ਆਉਣ ਵਾਲੇ ਸਮੇਂ 'ਚ। ਤੇ ਧੁਰੀ ਏਰੀਆ ਹੈਗਾ ਤੇ ਰੇਟ ਬਾਈ ਹੋਰੇ ਫੋਨ ਤੇ ਦੱਸਣਗੇ, ਨੰਬਰ ਆਪਾਂ ਸਕਰੀਨ ਤੇ ਦੇਤਾ ਜੀ ਭਰਾ ਹੋਣਾਂ ਦਾ, ਤੇ ਇੱਕ ਵਾਰੀ ਗੱਲਬਾਤ ਜ਼ਰੂਰ ਕਰਿਓ। ਤੇ ਨੰਬਰ ਸਕਰੀਨ ਤੇ ਹੈ ਜੀ 81980 ਤੇ 68558, ਤੇ ਗੱਲ ਕਰਨਾ ਨਾ ਭੁੱਲਿਓ ਜੇ ਕੋਈ ਮੇਰਾ ਵੀਰ ਭਰਾ ਖਰੀਦਣ ਦਾ ਚਾਹਵਾਨ ਹੈਗਾ ਤਾਂ। ਤੇ ਡਿਟੇਲ ਇੱਕ ਵਾਰ ਮੈਂ ਦੁਬਾਰੇ ਦੱਸ ਦਿੰਦਾ, ਜਹਾਂਗੀਰ ਘੋੜੇ ਦੀ ਪੋਤੀ ਹੈ ਆ, ਜਹਾਂਗੀਰ ਘੋੜੇ ਦੀ ਬੱਚੀ ਹੈਗੀ ਤੇ ਨਾਗਰੇੜੀ ਘੋੜੇ ਦੀ ਪੋਤੀ ਹੈ ਜੀ। 3.5 ਮਹੀਨੇ ਉਮਰ ਹੈ ਤੇ ਰੇਟ ਬਾਈ ਹੋਰੇ ਫੋਨ ਤੇ ਦੱਸਣਗੇ। ਧੁਰੀ ਏਰੀਆ ਹੈਗਾ, ਨੰਬਰ ਸਕਰੀਨ ਤੇ ਆ ਤੇ ਕਰ ਲਓ ਜੀ ਸੰਪਰਕ, ਪੇਜ ਨੂੰ ਫੋਲੋ ਕਰ ਲਿਓ। ਜੇ ਵੀਡੀਓ ਕਰਾਉਣਾ ਚਾਹੁੰਦੇ ਹੋ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਵੀਡੀਓ ਦੇਖਣ ਲਈ ਧੰਨਵਾਦ ਜੀ।